Preview.
Jalandhar ਦੇ ਸਿਵਲ ਹਸਪੀਟਲ ਦੇ ਵਿੱਚ ਸਵਾਗਤ ਹੈ ਡਾਕਟਰ ਰਾਜ ਕੁਮਾਰ ਜੀ, ਜਿਨ੍ਹਾਂ ਨੇ ਮੈਡੀਕਲ ਸੁਪਰਡੈਂਟ ਦਾ ਅਹੁਦਾ ਸੰਭਿਆ। ਸਰ, ਤੁਹਾਨੂੰ ਜਲੰਧਰ ਵਿੱਚ ਆਉਣ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਅਸੀਂ। ਤੁਸੀਂ ਦੱਸ ਸਕਦੇ ਹੋ ਕਿੱਥੋਂ ਤਰੱਕੀ ਲੈ ਕੇ ਆਏ ਜਾਂ ਕਿੱਥੋਂ ਬਦਲੀ ਹੋ ਕੇ ਆਏ?
ਮੈਂ ਆਊਟ ਤੋਂ ਤਰੱਕੀ ਲੈ ਕੇ ਆਇਆ।
ਓਕੇ।
ਜੁਆਇਨ ਕੀਤਾ।
ਓਕੇ ਸਰ, ਤੁਸੀਂ ਆਪਣੇ ਸਟਾਫ ਨੂੰ ਸਹਿਯੋਗ ਲਈ ਕੀ ਮੈਸੇਜ ਦਿਓਗੇ?
ਸਟਾਫ ਨੂੰ ਮੈਂ ਆ ਰਿਹਾ, ਕੱਲ੍ਹ ਜੁਆਇਨ ਕੀਤਾ, ਸਾਰਿਆਂ ਨੂੰ ਆਪਾਂ ਹਦਾਇਤਾਂ ਕਰਤੀਆਂ, ਜਿਹੜੇ ਵੀ ਸੀਨੀਅਰ ਸਿਟੀਜ਼ਨ ਆ ਤੇ ਬਜ਼ੁਰਗ ਨੇ, ਸਾਰਿਆਂ ਨਾਲ ਠੀਕ ਕਰਨ ਤੇ ਜਿੰਨੀਆਂ ਗੌਰਮੈਂਟ ਵੱਲੋਂ ਫੈਸਿਲਿਟੀਆਂ ਹੈਗੀਆਂ ਸਾਰਿਆਂ ਨੂੰ ਆਪਾਂ।
ਚਲੋ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੁਹਾਡਾ ਐਕਸਪੀਰੀਅੰਸ ਹੈ ਜਿਹੜਾ, ਤੁਸੀਂ ਲੋਕਾਂ ਨਾਲ ਉਹਦਾ ਆਪਣੇ ਐਕਸਪੀਰੀਅੰਸ ਦਾ ਲੋਕਾਂ ਨੂੰ ਬੈਨੀਫਿਟ ਦਿਓਗੇ ਔਰ ਲੋਕਾਂ ਦੀ ਸੇਵਾ ਕਰੋਗੇ। ਧੰਨਵਾਦ।